ਹਰ ਨੂੰ ਧੀ ਭੈਣ ਨੂੰ ਆਵਦੀ ਧੀ ਸਮਝਣਾ। ਹੋਰ ਤਾਂ ਵਿਸਾਹ ਕੁੱਤੇ ਦਾ ਹਾਲੀ ਵਿਸਾਹ ਤੇ ਬੰਦੇ ਦਾ ਵਿਸਾਹ ਕੋਈ ਨਹੀਂ। ਸਿੱਖਾਂ ਨਾਲ ਲੜਾਈ ਕਾਈ ਨਹੀਂ ਹੋਈ, ਜ਼ਰੀ ਵੀ ਨਹੀਂ ਹੋਈ। ਉਹ ਵੀ ਸਾਰੇ ਚੱਕ ਦਾ ਕਦਰ ਕਰਦੇ ਆ ਤੇ ਇਹਨਾਂ ਦਾ ਵੀ ਸਾਰੀ ਬਿਰਾਦਰੀ ਦਾ ਕਰਦੇ ਆ, ਡੋਗਰ ਵੀ ਕਰਦੇ। ਭੈਣਾਂ ਭਰਾਵਾਂ ਤਰ੍ਹਾਂ ਇਹ ਰਹੇ ਨੇ। ਨਾ ਉਹਨਾਂ ਨੁਕਸਾਨ ਕੀਤਾ ਹੈ, ਨਾ ਡੋਗਰਾਂ ਇਹਨਾਂ ਦਾ ਕੀਤਾ। ਅਸਾਂ ਇਹਨਾਂ ਨੂੰ ਆਹ ਵੱਡੀ ਨਹਿਰ ਲੰਘਾ ਤੇ ਹਟਿਆ ਸੀ।
ਅੱਛਾ, ਮਤਲਬ ਪਿੰਡ ਵਾਲੇ ਆਪ ਛੱਡ ਕੇ ਆਏ ਨੇ?
ਆਪ ਛੱਡ ਤੇ ਆਏ। ਬੜੇ ਰੋਵਾ ਦਾਈ ਮਾਰਦੇ ਆਏ।
ਰੋਂਦੇ ਆਏ।
ਰੋਂਦੇ ਆਏ, ਉਹ ਵੀ ਰੋਂਦੇ ਆਏ, ਇਹ ਵੀ ਰੋਂਦੇ ਆਏ। ਅੱਗੋਂ ਆ ਜੰਗੂ ਹੈ, ਜੰਗੇ ਖਾਂ ਸਿੱਖ ਰਲ ਗਿਆ ਇਹਦੇ ਨਾਲ।
ਬੇਲੀ ਬਣ ਗਏ।
ਬੇਲੀ ਬਣ ਗਈ ਆ, ਇਹਨਾਂ ਪਗੜੀਆਂ ਵਟਾ ਲਈਆਂ।
ਅੱਛਾ।
ਤੇ ਬੜੀ ਚੰਗੀ ਨਿਭੀ ਇਹਨੇ।
ਠੀਕ।
ਬੜੀ ਘਣੀ ਚੰਗੀ।
ਪੱਗ ਵੱਟਾ ਭਰਾ ਜਿਵੇਂ, ਮਤਲਬ ਸੱਕੇ ਭਰਾਵਾਂ ਵਾਲਾ।
ਸੱਕੇ ਭਰਾਵਾਂ ਵਾਲੀ ਗੱਲ ਹੈ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਦੇਸ਼ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਪਿੰਡ ਬਾਹੂ ਕੇ ਡੋਗਰ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਵੀ ਸਿੱਖਾਂ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ ਚੌਂਤੀ, ਪੈਂਤੀ, ਛੱਤੀ ਤੇ ਸੈਂਤੀ ਐਸ ਪੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਅਸੀਂ ਪਹੁੰਚੇ ਹਾਂ ਬਾਹੂ ਕੇ ਡੋਗਰਾਂ ਤੇ ਇੱਥੇ ਅਸੀਂ ਬਾਬਾ ਜੀ ਨਾਲ ਗੱਲ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਜੀ?
ਅੱਲਾ ਦੀ ਖੈਰ।
ਨਾਮ ਕੀ ਬਾਬਾ ਜੀ?
ਸਜਵਾਰ ਅਲੀ।
ਸਹੀ, ਤੇ ਵਾਲਦ ਸਾਹਿਬ ਦਾ?
ਵਾਲਦ ਸਾਹਿਬ ਦਾ ਖੁੰਡੂ।
ਖੁੰਡੂ, ਠੀਕ। ਅੱਛਾ ਬਾਬਾ ਜੀ, ਇਹ ਵੰਡ ਤੋਂ ਪਹਿਲਾਂ ਦੇ ਇੱਥੇ ਬਾਹੂ ਕੇ ਡੋਗਰਾਂ ਦੇ ਰਹਿਣ ਵਾਲੇ ਤੁਸੀਂ?
ਹਾਂ, ਬਾਹੂ ਕੇ ਡੋਗਰਾਂ ਦੇ ਪਹਿਲੇ ਸੇ ਰਹਿਣ ਵਾਲੇ।
ਸਹੀ। ਤੇ ਇਹ ਬਾਬਾ ਜੀ ਕੱਚਾ ਹੁੰਦਾ ਸੀ ਪਿੰਡ ਕਿ ਪੱਕਾ ਵੰਡ ਤੋਂ ਪਹਿਲੇ?
ਇਹ ਕੱਚਾ ਹੁੰਦਾ।
ਸਾਰਾ ਹੀ?
ਸਾਰਾ ਹੀ।
ਠੀਕ।
ਟੋਟਲੀ ਕੱਚਾ।
ਕੋਈ ਪੱਕਾ ਘਰ ਘੁਰ ਹੈਗਾ ਸੀ ਕਿ ਸਾਰੇ ਪਿੰਡ ਹੀ?
ਸਾਰਾ ਪਿੰਡ ਹੀ ਕੱਚਾ।
ਸਹੀ। ਤੇ ਇਹ ਖੂਹ ਕਿੰਨੇ ਕੁ ਸੀ ਆਪਣੇ ਪਿੰਡ ਦੇ?
ਖੂਹ ਜੀ ਇਹਦੇ ਆਏ ਸੱਤ।
ਸੱਤ ਖੂਹ ਸੀ। ਤੇ ਇਹ ਖੂਹ ਹੀ ਕਹਿੰਦੇ ਸੀ ਕਿ ਕੋਈ ਨਾਮ ਹੀ ਹੁੰਦੇ ਸੀ ਖੂਹਾਂ ਦੇ, ਜਿਵੇਂ ਨਾਮ ਲੈਂਦੇ ਆ?
ਨਾ, ਸਾਡੇ ਖੂਹਾਂ ਦਾ ਕੋਈ ਨਹੀਂ।
ਅੱਛਾ।
ਜਿਹੜੇ ਸਿੱਖਾਂ ਦੇ ਖੂਹ ਆਏ ਨਾ, ਉਹ ਉਹਨਾਂ ਦੇ ਨਾਂ ਆਏ।
ਠੀਕ। ਉਹ ਕਿੰਨੇ ਕਿਹੜੇ ਕਿੰਨੇ ਖੂਹ ਸੀ ਬਾਬਾ ਜੀ?
ਸਿੱਖਾਂ ਦੇ?
ਹਾਂ।
ਸਿੱਖਾਂ ਦੇ ਸਾਡੇ ਲਾਗੇ ਹਨ ਤਿੰਨ, ਚਾਰ ਖੂਹ, ਚਾਰ ਖੂਹ।
ਸਹੀ। ਕੀ ਕੀ ਨਾਮ ਇਹਨਾਂ ਦਾ?
ਇੱਕ ਰੰਗਾ ਸਿੰਘ।
ਰੰਗਾ ਸਿੰਘ, ਠੀਕ।
ਇੱਕ ਆਸਾ ਸਿੰਘ।
ਇੱਕ ਦਾਊ ਸਿੰਘ, ਦਾਊ ਸਿੰਘ।
ਸਹੀ। ਅੱਛਾ।
ਉਹ ਵੀ ਸਿੱਖ ਆ, ਉਹਦਾ ਵੀ ਖੂਹ ਆ।
ਠੀਕ।
ਇੱਕ ਜੰਗੇ ਜੰਗੇ ਦਾ।
ਸਹੀ, ਚਾਰ ਖੂਹ।
ਜੰਗੂ ਜੰਗੂ ਦਾ ਖੂਹ।
ਅੱਛਾ।
ਚਾਰ ਹੋ ਗਏ।
ਹਾਂਜੀ।
ਇੱਕ ਪੱਤਿਆਂ ਵਾਲਾ।
ਸਹੀ।
ਪੰਜ ਖੂਹ।
ਪੰਜ ਖੂਹ। ਅੱਛਾ ਬਾਬਾ ਜੀ, ਆਪਣੇ ਮਤਲਬ ਵੰਡ ਤੋਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਮੁਸਲਮਾਨ ਹੀ ਰਹਿੰਦੇ ਸੀ ਤੇ ਮਤਲਬ ਸਿੱਖ ਕਿ ਹਿੰਦੂ ਵੀ ਰਹਿੰਦੇ ਸੀ?
ਨਾ ਹਿੰਦੂ ਆਨੀ।
ਅੱਛਾ।
ਸਿੱਖ ਆਨੀ ਤੇ ਕਿਰਾੜ ਆ ਆਪਣੇ ਨਾਲ ਹੀ ਇੱਥੇ ਆ ਪੱਕਾ ਸਰਦਾਰ ਹੈ।
ਹਾਂਜੀ।
ਇਹ ਕਿਰਾੜਾਂ ਦਾ ਹੈ।
ਅੱਛਾ।
ਉਹ ਕਿਰਾੜਾਂ ਦਾ ਚੱਕ ਹੈ।
ਠੀਕ।
ਤੇ ਇਹਦੇ ਪਿਛਾਂ ਪਿਛਾਂ ਸਾਰੇ ਹੀ ਕਿਰਾੜ ਹੈ। ਰਜਵਾਹੇ ਤੋਂ ਪਾਰ ਵੀ ਕਿਰਾੜ ਆ ਗਏ।
ਅੱਛਾ।
ਨਹਿਰ ਤੋਂ ਪਾਰ ਸਿੱਖ ਕੋਈ ਨਹੀਂ ਲੱਗਿਆ।
ਸਹੀ।
ਰਜਵਾਹੇ ਤੋਂ ਪਾਰ ਨਾ ਸਿੱਖ ਕੋਈ ਨਹੀਂ। ਸਿੱਖ ਪਿਛਾਂ ਪੈਂਤੀ, ਸੈਂਤੀ, ਛੱਤੀ ਇਹ ਸਨ, ਇਹ ਸਿੱਖਾਂ ਦੇ ਸਨ।
ਸਹੀ।
ਨਾਨਕਸਰ ਵਾਲਾ ਟਿੱਬਾ।
ਤੇ ਆਪਣੇ ਮਤਲਬ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਜੀ ਇਹਨਾਂ?
ਆਪਣੇ ਜੀ ਚੱਕ ਧਾਵਣੇ।
ਅੱਛਾ।
ਪੱਕਾ ਸਰਦਾਰ।
ਠੀਕ।
ਬੁੱਬਾੜ।
ਠੀਕ।
ਮੋਤੀ ਕੋਟ, ਬਾਲੀ ਕੋਟ।
ਸਹੀ। ਇਹ ਮਤਲਬ ਆਪਣੇ ਪਿੰਡ ਨੂੰ ਲੱਗਦਾ।
ਇਹ ਆਪਣੇ ਪਿੰਡ ਦੇ ਨਾਲ ਨਾਲ।
ਤੇ ਇਹ ਇਹ ਇੱਥੇ।
ਆ ਪੈਂਤੀ ਆ ਗਈ, ਛੱਤੀ ਆ ਗਈ।
ਹਾਂਜੀ।
ਛੱਤੀ ਸਾਡਾ ਰਕਬਾ ਹੈ।
ਅੱਛਾ।
ਛੱਤੀ ਚ ਵੀ।
ਠੀਕ। ਤੇ ਇਹ ਜਿਹੜੇ ਨਾਲ ਨਾਲ ਪਿੰਡ ਲੱਗਦੇ ਨੇ, ਇਹ ਵੀ ਰਲਵੇਂ ਸੀ ਬਾਬਾ ਜੀ ਕਿ ਇਹ ਮੁਸਲਮਾਨਾਂ ਦੇ ਸੀ?
ਇਹ ਸਾਰੇ ਮੁਸਲਮਾਨਾਂ ਦੇ, ਜਿਹੜੇ ਮੈਂ ਦੱਸਦਾ ਪਿਆ ਨਾ ਇਹ ਸਾਰੇ।
ਹਾਂ, ਕੋਟ ਵਾਲੇ ਜਿਹੜੇ ਇੱਧਰ।
ਹਾਂ, ਮੁਸਲਮਾਨ ਉੱਤੋਂ ਆਏ ਨੇ।
ਠੀਕ। ਨਹੀਂ ਨਹੀਂ, ਪਹਿਲਾਂ ਮੈਂ ਕਿਹਾ ਵੰਡ ਤੋਂ ਪਹਿਲਾਂ ਇਹ ਰਲਵੇਂ ਸੀ ਕਿ ਮੁਸਲਮਾਨਾਂ ਦੇ ਸੀ?
ਮੁਸਲਮਾਨਾਂ ਦੇ ਆ।
ਵੰਡ ਤੋਂ ਪਹਿਲੇ ਵੀ?
ਹਾਂ,
ਜਿਵੇਂ ਪਿੰਡ ਆਪਣੇ ਨਾਲ ਤੁਸੀਂ ਦੱਸ ਰਹੇ ਜੀ ਨਾ ਜਿਹੜੇ ਪਿੰਡ।
ਇਹ ਪਿੰਡ ਅਸਲ ਨਾਂ ਦਾ ਹਾ ਚੱਕ ਪੈਂਤੀ।
ਅੱਛਾ।
ਜਿਵੇਂ ਜਿਵੇਂ ਇਹਨਾਂ ਦੇ ਰਕਬੇ ਆ ਨਾ, ਉਵੇਂ ਇਹਨਾਂ ਖੂਹ ਲਾਏ, ਇਹਨਾਂ ਦੀ ਭੂਮੀ ਦੇ ਵਿੱਚ ਡੇਰੇ ਲਾ ਤੇ ਬਹਿ ਗਏ।
ਸਹੀ, ਅਸਲ ਪੈਂਤੀ ਐਸ ਪੀ ਸੀ ਸਹੀ ਇਹਨਾਂ ਦਾ।
ਆ ਪੈਂਤੀ ਹੈ ਜੀ।
ਸਹੀ, ਵਿਜ਼ੋਰ ਪੈਂਤੀ ਐਸ ਪੀ ਸੀ, ਬਾਅਦ ਚ ਫਿਰ ਉਹ ਜਿਵੇਂ ਜਿਵੇਂ ਵੱਧਦੀ ਗਈ।
ਹਾਂ, ਵੱਧਦੀ ਗਈ, ਉਵੇਂ ਬਾਹਰ ਨਿਕਲਦੇ ਗਏ।
ਤੇ ਇਹ ਆਪਣੇ ਪਿੰਡ 'ਚ ਮਸਜਿਦ ਹੁੰਦੀ ਸੀ ਜੀ ਵੰਡ ਤੋਂ ਪਹਿਲੇ?
ਮਸੀਤਾਂ ਜੀ ਦੋਵੇਂ ਹੁੰਦੀਆਂ ਹੀ ਆ, ਕੱਚੀਆਂ।
ਕੱਚੀਆਂ ਕਿ ਪੱਕੀਆਂ? ਅੱਛਾ।
ਇੱਕ ਦਰਬਾਰ ਤੇ ਖੜੀ ਹੈ।
ਸਹੀ। ਤੇ ਇਹ ਜਿਵੇਂ ਮਤਲਬ ਬਾਬਾ ਜੀ ਸਿੱਖ ਵੀ ਰਹਿੰਦੇ ਰਹੇ, ਉਹਨਾਂ ਨੇ ਆਪਣੀ ਵੀ ਕੋਈ ਇੱਥੇ ਇਬਾਦਤ ਕਰਨ ਵਾਸਤੇ ਜਗ੍ਹਾ ਬਣਾਈ ਸੀ ਕੋਈ ਨਹੀਂ?
ਦਾਦਾ ਮੈਨੂੰ ਨਹੀਂ ਸਮਾਨ।
ਨਿਉਂਦਰਾ ਭਾਜੀ ਜਿਵੇਂ ਜਾਂ ਮਤਲਬ ਵਿਆਹਾਂ ਸ਼ਾਦੀਆਂ ਤੇ ਆਵਣ ਜਾਵਣ ਹੈਗਾ ਸੀ?
ਹਾਂ, ਬਿਲਕੁਲ, ਬੜਾ ਆਉਣ ਜਾਵਣ।
ਸਹੀ, ਨਿਉਂਦਰਾ ਭਾਜੀ ਜਿਵੇਂ ਉਹਨਾਂ ਭਾ ਭੈਣਾਂ ਭਰਾਵਾਂ ਤਰ੍ਹਾਂ ਨਿਉਂਦਰਾ ਭਾਜੀ।
ਹਾਂ, ਉਵੇਂ ਪਾਵਣਾ।
ਠੀਕ। ਠੀਕ। ਤੇ ਆਪਣੇ ਪਿੰਡ 'ਚ ਸਕੂਲ ਹੁੰਦਾ ਸੀ ਉਸ ਟਾਈਮ ਤੇ?
ਕੋਈ ਨਹੀਂ।
ਫਿਰ ਕਿੱਥੇ ਪੜ੍ਹਨ ਜਾਂਦੇ ਆ ਬਾਲ ਆਪਣੇ?
ਪੱਕੇ ਸਰਦਾਰ।
ਅੱਛਾ, ਉੱਥੇ ਸਕੂਲ ਹੈਗਾ ਸੀ।
ਉੱਥੇ ਸਕੂਲ ਹੈਗਾ।
ਸਹੀ, ਉੱਥੇ ਫਿਰ ਆ ਪੜ੍ਹਨ ਜਾਂਦੇ ਆਂਦੇ।
ਉੱਥੇ ਪੜ੍ਹਨ ਜਾਂਦੇ।
ਠੀਕ।
ਦੋ ਸਕੂਲ ਹੈ ਪੱਕੇ, ਉੱਥੇ ਪੜ੍ਹਨ ਬੱਚੇ ਜਾਂਦੇ ਹਨ।
ਸਹੀ। ਸਹੀ।
ਅੱਠਾਂ ਜਮਾਤਾਂ ਦਾ ਹਾਂ।
ਠੀਕ। ਤੇ ਆਪਣੇ ਪਿੰਡ ਦੇ ਵਿੱਚ ਮਤਲਬ ਜ਼ਿਆਦਾ ਤਾਦਾਦ ਮੁਸਲਮਾਨਾਂ ਦੀ ਸੀ, ਸਿੱਖਾਂ ਦੇ ਘਰ ਨਹੀਂ ਸੀ ਹੈਗੇ, ਖੂਹ ਸੀ?
ਇੱਥੇ ਇੱਕ ਘਰ ਹੀ ਕੋਈ ਨਹੀਂ ਆ, ਖੂਹ ਹੀ ਨਹੀਂ ਬਾਹਰ ਚੱਕ ਤੋਂ ਦਸ ਦਸ ਕਿੱਲੇ ਪਿਛਾਂ।
ਠੀਕ। ਠੀਕ। ਵੀ ਜਿਹੜੇ ਖੂਹਾਂ ਦਾ ਤੁਸੀਂ ਨਾਮ ਲਿਆ, ਉਹ ਖੂਹ ਹੀ ਹੈਗੇ ਸੀ ਇਹਨਾਂ ਦੇ।
ਕੋਈ ਉਹ ਖੂਹ ਹੀ ਹੈਗੇ ਸੀ, ਉੱਥੇ ਹੀ ਰਹਿੰਦੇ ਆ।
ਸਹੀ ਸਹੀ।
ਅਸਲੀ ਇਹਨਾਂ ਦੇ ਘਰ ਬਾਰ ਪੈਂਤੀ ਹੁੰਦੇ ਆ।
ਅੱਛਾ।
ਖਾਵਣ ਪੀਵਣ ਇੱਥੇ ਰੱਖਦੇ ਆ ਨਹੀਂ ਨਹੀਂ ਹੁਣ ਰਾਤੀ ਅਪੜਿਆ ਜਾਂਦਾ।
ਹੂੰ। ਠੀਕ।
ਰੋਟੀ ਟੁੱਕਰ ਦੇ ਇੱਥੇ ਕਰ ਲੈਂਦੇ ਆ।
ਤੇ ਬਾਬਾ ਜੀ, ਕੋਈ ਮੇਲਾ ਲੱਗਦਾ ਸੀ ਆਪਣੇ ਪਿੰਡ 'ਚ?
ਬੜਾ ਲੱਗਦਾ।
ਕਿਹੜਾ?
ਉਹ ਹੈ ਸਾਡਾ ਦਾਦਾ ਸ਼ਾਹ ਮੁਹੰਮਦ।
ਅੱਛਾ।
ਇਹ ਮੁਸਲਮਾਨਾਂ
ਠੀਕ।
ਦਾ।
ਸਹੀ।
ਆਉਂਦੇ ਆ ਸਿੱਖ, ਮੇਲਾ ਵੇਂਹਦੇ ਆ।
ਅੱਛਾ, ਇਹ ਮਤਲਬ ਜਿਹੜਾ ਮੇਲਾ ਲੱਗਦਾ ਸੀ ਮੁਸਲਮਾਨ ਹੀ ਮਨਾਉਂਦੇ ਸੀ ਕਿ ਸਿੱਖ ਵੀ ਮਨਾਉਂਦੇ ਸੀ?
ਸਿੱਖ ਨਹੀਂ ਬਣਾਉਂਦੇ।
ਸਹੀ। ਵੈਸੇ ਇਕੱਠੇ ਹੁੰਦੇ ਆ ਵੀ ਜਿਵੇਂ ਮੇਲਾ?
ਹਾਂ, ਜੋ ਇਕੱਠੇ ਬਹਿ ਤੇ ਸੁਣੀ ਸੁਣੀ ਰੱਖਦੇ ਆ ਗਵਈਆਂ ਨੂੰ।
ਅੱਛਾ, ਜਦੋਂ ਮਤਲਬ ਮੇਲਾ ਲੱਗਦਾ ਸੀ ਆਂਦੇ ਹੁੰਦੇ ਸੀ ਉੱਥੇ?
ਆਂਦੇ ਆ।
ਠੀਕ। ਤੇ ਆਪਣੇ ਪਿੰਡ ਦੇ ਹੀ ਕਿ ਆਲੇ ਦੁਆਲੇ ਵਾਲੇ ਵੀ?
ਹਾਂ, ਸਾਰੇ ਆਲੇ ਦੁਆਲੇ ਵਾਲੇ ਸਭ ਆਉਂਦੇ ਆ।
ਸਾਰੇ ਆਂਦੇ?
ਸਾਰੇ।
ਸਹੀ ਸਹੀ। ਤੇ ਇਹ ਹੈ ਪਿੰਡ ਵਿੱਚ ਉਹ ਜਗ੍ਹਾ ਜਿੱਥੇ ਇਸ ਪਿੰਡ ਦੇ ਸਿੱਖ ਸਰਦਾਰ ਤੇ ਮੁਸਲਮਾਨ ਮੇਲਾ ਮਨਾਉਂਦੇ ਸਨ ਤੇ ਇਹਦੇ ਤੇ ਇਸੇ ਹੀ ਦਰਬਾਰ ਦੇ ਨਾਲ ਪਹਿਲੀ ਇਸ ਪਿੰਡ ਦੀ ਮਸਜਿਦ ਵੀ ਬਣਾਈ ਗਈ। ਤੇ ਇਹ ਦਰਬਾਰ ਤੇ ਵੰਡ ਤੋਂ ਪਹਿਲਾਂ ਸਿੱਖ ਸਰਦਾਰ ਤੇ ਮੁਸਲਮਾਨ ਰਲ ਕੇ ਮੇਲਾ ਮਨਾਉਂਦੇ ਸਨ ਤੇ ਹੁਣ ਇੱਥੇ ਸਿਰਫ ਮੁਸਲਮਾਨ ਹੀ ਮੇਲਾ ਮਨਾਉਂਦੇ ਨੇ ਕਿਉਂਕਿ ਇੱਥੋਂ ਸਿੱਖ ਸਰਦਾਰਾਂ ਨੂੰ ਪ੍ਰਵਾਸ ਕਰਕੇ ਜਾਣਾ ਪਿਆ। ਤੇ ਇਹ ਹੈ ਪਿੰਡ ਦਾ school, government primary school Bahu Ke Dogra Pakpattan Punjab ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਸਕੂਲ ਨਹੀਂ ਹੋਇਆ ਕਰਦਾ ਸੀ। ਸਹੀ। ਵੀ ਮਤਲਬ ਵੈਸੇ ਬਾਬਾ ਜੀ, ਵੰਡ ਤੋਂ ਪਹਿਲੇ ਵੀ ਜਿਵੇਂ ਮਤਲਬ ਕਿ ਵੰਡ ਵੇਲੇ ਲੜਾਈ ਝਗੜੇ ਹੋਏ ਨੇ, ਇਹ ਹੈਗੇ ਸੀ ਕਿ ਨਹੀਂ?
ਸਿੱਖ?
ਸਿੱਖਾਂ ਨਾਲ ਜਿਵੇਂ ਮਤਲਬ ਆਹ ਹੁਣ ਵੰਡ ਵੇਲੇ ਲੜਾਈਆਂ ਝਗੜੇ ਹੋਏ ਨੇ।
ਸਿੱਖਾਂ ਨਾਲ ਲੜਾਈ ਕਾਈ ਨਹੀਂ ਹੋਈ।
ਸਹੀ।
ਜ਼ਰੀ ਵੀ ਨਹੀਂ ਹੋਈ।
ਠੀਕ।
ਉਹ ਵੀ ਸਾਰੇ ਚੱਕ ਦਾ ਕਦਰ ਕਰਦੇ ਆ ਤੇ ਇਹਨਾਂ ਦਾ ਵੀ ਸਾਰੀ ਬਿਰਾਦਰੀ ਦਾ ਕਰਦੇ ਆ, ਡੋਗਰ ਵੀ ਕਦਰ।
ਸਹੀ।
ਭੈਣਾਂ ਭਰਾਵਾਂ ਤਰ੍ਹਾਂ ਇਹ ਰਹੇ ਨੇ।
ਠੀਕ।
ਨਾ ਉਹਨਾਂ ਨੁਕਸਾਨ ਕੀਤਾ ਹੈ, ਨਾ ਡੋਗਰਾਂ ਇਹਨਾਂ ਦਾ ਕੀਤਾ।
ਠੀਕ, ਵੀ ਦੋਵਾਂ ਨੇ ਨਹੀਂ ਆਪਣਾ ਮਤਲਬ ਕਿ ਰਲ ਮਿਲ ਕੇ ਹੱਸਦੇ ਖੇਡਦੇ ਵਸਦੇ, ਜਿਵੇਂ ਬੰਦਾ ਹੁਣ ਜਿਵੇਂ ਸਾਰੇ ਵਸਦੇ ਪਏ ਨੇ ਪਿੰਡ ਵਾਲੇ ਆਪਣੇ।
ਰਲ ਮਿਲ ਕੇ, ਹਾਂ। ਇਹ ਜਿਹੜਾ ਲੰਬਰਦਾਰ ਆ ਨਾ,
ਹਾਂਜੀ।
ਮੇਰੇ ਪਿਓ ਦਾ ਹਾ ਸਹੁਰਾ।
ਅੱਛਾ।
ਜ਼ੋਰ ਆ ਇਸ ਪਾਰਟੀ ਦਾ ਬੜਾ।
ਜ਼ੋਰ ਬੜਾ ਹਾ।
ਸਹੀ।
ਤੇ ਅੱਗੋਂ ਆ ਜੰਗੂ ਹੈ, ਜੰਗੇ ਖਾਂ ਸਿੱਖ ਰਲ ਗਿਆ ਇਹਦੇ ਨਾਲ, ਬੇਲੀ ਬਣ ਗਈ ਆ।
ਅੱਛਾ, ਬੇਲੀ ਬਣ ਗਏ।
ਇਹਨਾਂ ਪਗੜੀਆਂ ਵਟਾ ਲਈਆਂ
ਸਹੀ। ਅੱਛਾ।
ਤੇ ਬੜੀ ਚੰਗੀ ਨਿਭੀ ਇਹਨੇ, ਬੜੀ ਘਣੀ ਚੰਗੀ।
ਠੀਕ। ਪੱਗ ਵੱਟਾ ਭਰਾ, ਜਿਵੇਂ ਮਤਲਬ ਸੱਕੇ ਭਰਾਵਾਂ ਵਾਲਾ ਹਿਸਾਬ ਹੈ।
ਹਾਂ, ਸੱਕੇ ਭਰਾਵਾਂ ਵਾਲੀ ਗੱਲ ਹੈ।
ਸਹੀ।
ਚੰਗੇ ਦੇ ਪਏ ਇਹਨੇ।
ਠੀਕ। ਅੱਛਾ ਬਾਬਾ ਜੀ, ਇਹ ਮਤਲਬ ਕਿ ਜਿਵੇਂ ਹੁਣ ਤੁਸੀਂ ਦੱਸਦੇ ਪਏ ਸੀ ਬੇਲੀ, ਇਹ ਆਪਣੇ ਨਾਲ ਹੀ ਕਿ ਸਾਰਿਆਂ ਨਾਲ ਹੀ ਨਿਉਂਦਰਾ ਭਾਜੀ ਹੈਗੇ ਸੀ ਆਪਸ?
ਨਹੀਂ, ਆਮਾਂ ਨਾਲ ਨਹੀਂ, ਵਿਰਲਿਆਂ ਨਾਲ, ਵਿਰਲਿਆਂ ਵਿਰਲਿਆਂ ਬੰਦਿਆਂ ਨਾਲ।
ਅੱਛਾ। ਵੀ ਜਿਹਨਾਂ ਨਾਲ ਸਲਾਮ ਦੁਆ ਤਗੜੀ ਹੈ, ਭਾਈਚਾਰਾ ਸੀ ਜਿਨ੍ਹਾਂ ਨਾਲ।
ਹਾਂ, ਬਿਲਕੁਲ ਉਹਨਾਂ ਨਾਲ।
ਠੀਕ।
ਇਹ ਨਹੀਂ ਕਿ ਸਾਰਾ ਚੱਕ ਸਾਧ ਲੈਣਾ, ਨਾ, ਸੌ ਚੋਂ ਇੱਕ ਬੰਦਾ ਹੈ ਬੇਲੀ ਨਾਲ ਦਾ।
ਹਾਂ। ਆ ਵੀ ਜਿਹੜਾ ਉਹਨਾਂ ਨਾਲ ਜ਼ਾਹਿਰੀ ਗੱਲ, ਜਿਹੜਾ ਉਹਨਾਂ ਨਾਲ ਹੱਸੇ ਖੇਡੇਗਾ, ਮਿਲੇ ਵਰਤੇਗਾ, ਉਹਨੂੰ ਹੀ ਮਿਲਦਾ ਬੰਦਾ।
ਹਾਂ, ਬਿਲਕੁਲ।
ਠੀਕ।
ਇਹ ਨਹੀਂ ਸਾਰੇ ਚੱਕ ਨਾਲ ਹੀ ਹੋਵੇ।
ਸਹੀ। ਤੇ ਮਤਲਬ ਜਦੋਂ ਬਾਬਾ ਜੀ ਐਲਾਨ ਹੋਇਆ ਕਿ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣਨ ਲੱਗਿਆ, ਉਦੋਂ ਆਪਣੇ ਪਿੰਡ 'ਚ ਜਾਂ ਆਪਣੇ ਖੂਹਾਂ 'ਚ ਵੀ ਕੋਈ ਲੜਾਈ ਝਗੜਾ ਹੋਇਆ ਕਿ ਇੱਥੋਂ ਅਮਨ ਅਮਾਨ ਹੀ ਗਏ?
ਹਾਂ, ਆਵਾਂ ਮਾਨ।
ਇੱਥੋਂ ਅਮਨ ਅਮਾਨ।
ਹਾਂ,
ਸਹੀ। ਤੇ ਸਮਾਨ ਸਮੂਨ ਫਿਰ ਆਪਦਾ ਲੈ ਗਏ ਸੀ ਸਾਰਾ? ਕੋਈ ਨਹੀਂ ਬਾਬਾ ਜੀ?
ਕੋਈ ਹੱਥ ਦਾ ਮਾਲ, ਜ਼ੇਵਰ ਜ਼ੂਵਰ, ਕਪੜਾ ਕੁਪੜਾ ਲੈ ਗਏ, ਦੂਆ ਸਭ ਕੁਛ ਹੀ ਇੱਥੇ।
ਸਹੀ। ਸਹੀ।
ਆਹ ਸਾਡਾ ਨੌਕਰ ਰਹੀ ਆ ਮੱਛ ਸ਼ੂ, ਆਹ ਮੰਜਾ ਹੈ, ਚਾਰ ਮੰਜੇ ਉਸ ਅੰਦਰ ਪੈਣ, ਉਹ ਰੰਗੀਲ ਹੈ।
ਸਹੀ। ਹਾਂਜੀ। ਸਹੀ।
ਇਹ ਜੰਗੇ ਸਿੰਘ ਸੁਨੇਹਾ ਗੱਲਿਆ ਜਾਂ ਮੰਜੇ ਚਾਰ ਘਰੇ ਲੈ ਜਾਓ।
ਅੱਛਾ।
ਆਹ ਮੰਜੇ ਉਹਨਾਂ ਦਾ ਹੀ, ਆਹ ਆਹ ਵੀ ਮੰਜਾ ਉਹਨਾਂ ਦਾ।
ਸਹੀ।
ਚੀਲ ਦੀਆਂ ਦੀਆਂ ਹੀਆਂ, ਚੀਲ ਦੀਆਂ ਦੇ ਸਾਰਾ ਸੇਰੂ।
ਅੱਛਾ, ਉਹ ਮੰਜੇ ਫਿਰ ਜਾਣ ਲੱਗਿਆ ਮਤਲਬ ਪੈਗਾਮ ਉਹਨੇ ਘੱਲਿਆ ਕਿ ਮੰਜੇ ਲੈ ਲਓ।
ਹਾਂ, ਇਹ ਮੰਜੇ ਚਾਤ ਲੈ ਚੱਲੋ ਘਰਾਂ ਨੂੰ, ਅਸੀਂ ਜਾਂਦੇ ਪਏ ਹਾਂ।
ਸਹੀ। ਫਿਰ ਮਤਲਬ ਮਿਲ ਮੁਲ ਕੇ ਗਏ ਸਾਰਿਆਂ ਨੂੰ?
ਆਹ ਸਾਂ ਇਹਨਾਂ ਨੂੰ ਆਹ ਵੱਡੀ ਨਹਿਰ ਲਗਾ ਤੇ ਹਟਿਆ,
ਅੱਛਾ, ਮਤਲਬ ਪਿੰਡ ਵਾਲੇ ਆਪ ਛੱਡ ਕੇ ਆਏ ਨਹਿਰ ਤੱਕ।
ਆਪ ਛੱਡ ਤੇ ਆਏ।
ਸਹੀ। ਵੀ ਮੁਹੱਬਤਾਂ ਸੀ, ਸਾਂਝਾਂ ਸੀ, ਵੀ ਖੁਦ ਉੱਥੇ ਤੱਕ ਛੱਡਣ ਗਏ ਨੇ।
ਬਿਲਕੁਲ। ਹੂੰ।
ਸਹੀ। ਤੇ ਫਿਰ ਬਾਬਾ ਜੀ ਮੰਜੇ ਮਤਲਬ ਕਿ ਉਹਨਾਂ ਨੇ ਦਿੱਤੇ, ਫਿਰ ਤੁਹਾਡੇ ਵੱਡਿਆਂ ਨੇ ਮਿਲ ਕੇ ਗਏ ਹੋਣੇ, ਉਹ ਤੇ ਬੜੇ ਅਫਸੋਸ ਕਰਦੇ ਹੋਣੇ ਕਿ ਅਸੀਂ ਚੱਲੇ ਹਾਂ।
ਬੜੇ ਰੋਵਾ ਦਾਈ ਮਾਰਦੇ ਆ, ਰੋਂਦੇ ਆ, ਉਹ ਵੀ ਰੋਂਦੇ ਆ, ਇਹ ਵੀ ਰੋਂਦੇ ਆ,
ਰੋਂਦੇ ਆਏ। ਵਹੀ ਗੱਲ ਬਾਬਾ ਜੀ, ਭਰਾਵਾਂ ਤਰ੍ਹਾਂ, ਸੱਕੇ ਭਰਾਵਾਂ ਤਰ੍ਹਾਂ।
ਭਰਾਵਾਂ ਤਰ੍ਹਾਂ।
ਵੇਖੋ ਨਾ, ਤੁਸੀਂ ਆਪ ਦੱਸਦੇ ਪੱਗ ਵੱਟੇ ਭਰਾ।
ਹਾਂ ਬਈ, ਹੁਣ ਇਸ ਤੋਂ ਅਗਾਂਹ ਤਾਂ ਹੱਦ ਹੀ ਕੋਈ ਨਹੀਂ, ਤਾਂ ਸਿਰ ਵਟਾਵਣਾ ਕੋਈ ਥੋੜ੍ਹੀ ਘਣੀ ਗੱਲ ਹੈ।
ਬਿਲਕੁਲ।
ਸਾਨੂੰ ਤਾਂ ਬਈ ਬੜੇ ਸੱਜਣ ਹਨ।
ਵੰਡ ਤੋਂ ਬਾਅਦ ਬਾਬਾ ਜੀ ਕੋਈ ਆਇਆ ਪਿੰਡ ਵੇਖਣ ਆਪ- ਆਪਣਾ?
ਆਏ ਨੇ, ਪੱਕੇ ਸਰਦਾਰ ਆਏ ਨੇ, ਇੱਥੇ ਨਹੀਂ ਆਏ।
ਸਹੀ, ਆਪਣੇ ਪਿੰਡ ਦੇ ਨਹੀਂ ਆਏ, ਜਿਹੜੇ ਆਪਣੇ ਪਿੰਡ ਤੋਂ ਠੀਕ ਹੈਗੇ ਖੂਹਾਂ ਤੋਂ।
ਹੂੰ, ਇਹ ਨਹੀਂ ਆਏ ਨੇ,
ਠੀਕ। ਬਾਕੀ ਆਏ ਸੀ।
ਬਾਕੀ ਕਿਰਾੜ ਘਣੇ ਆਏ ਨੇ।
ਅੱਛਾ।
ਉਹਨਾਂ ਦਾ ਮਾਲ ਬੜਾ ਕੱਢਿਆ ਇਹਦੇ ਅੰਦਰੋਂ,
ਸਹੀ।
ਪੂਰਿਆ ਹੋਇਆ
ਉੱਥੋਂ ਪੱਕੇ ਸਰਦਾਰ।
ਪੱਕੇ ਸਰਦਾਰ। ਉਹ ਤਾਂ ਸ਼ਹਿਰ ਆ,
ਹਾਂਜੀ।
ਸ਼ਹਿਰ ਬਣਿਆ ਹੋਇਆ।
ਕਹਿੰਦੇ ਜਿਹੜੀ ਸ਼ੈ ਨਹੀਂ ਲੱਭਦੀ ਸੀ ਕਿਤੋਂ, ਉੱਥੋਂ ਲੱਭਦੀ ਹੁੰਦੀ ਸੀ।
ਇੱਥੋਂ ਲੱਭਦੀ ਹੈ। ਹੁਣ ਵੀ ਜਾ ਤੂੰ ਵੇਖ ਉਵੇਂ।
ਹਾਂਜੀ, ਉਵੇਂ ਗਿਆ ਆ ਉੱਥੇ ਗਏ ਸੀ।
ਹਾਂ,
ਬਾਬਾ ਜੀ, ਫਿਰ ਤੁਹਾਡੇ ਵੱਡੇ ਤੋਂ ਮਤਲਬ ਬੜਾ ਯਾਦ ਕਰਦੇ ਹੋਣਗੇ, ਜ਼ਾਹਰੀ ਗੱਲ ਹੈ, ਬੇਲੀ ਉਹਨਾਂ ਦੇ ਤੇ ਉਹ ਸਾਰੇ।
ਬੜੇ ਕਰਦੇ ਨੇ ਯਾਰ, ਬੜੇ ਕਰਦੇ ਆ।
ਤੇ ਇਹ ਮਤਲਬ ਬਾਬਾ ਜੀ, ਜਿਹੜਾ ਮਤਲਬ ਆਪਣਾ ਪਿੰਡ ਸਾਰਾ ਹੀ ਕੱਚਾ ਸੀ ਤੇ ਕਿਸੇ ਨੇ ਕਿਸੇ ਨੇ ਕਿਸੇ ਨੇ ਵੀ ਪੱਕਾ ਘਰ ਉਦੋਂ ਨਹੀਂ ਬਣਾਇਆ, ਕੋਈ ਚੁਬਾਰਾ ਜਾਂ ਕੁਛ?
ਉਹਦਾ ਕੁਛ ਵੀ ਨਹੀਂ।
ਠੀਕ।
ਇੱਕ ਦਰਬਾਰ ਪੱਕੀ ਆਈ ਉਹਦਾ।
ਉਦੋਂ ਵੀ? ਠੀਕ। ਤੇ ਬਾਬਾ ਜੀ, ਵਕਤ ਕਿਹੜੇ ਚੰਗੇ ਆ, ਇਹ ਕਿ ਉਹ ਵਕਤ ਚੰਗੇ ਆ?
ਬਾਤ ਉਹ ਚੰਗੇ ਸਮਝਣਾ।
ਉਹ ਵਕਤ ਚੰਗੇ ਆ ਵੀ ਮੁਹੱਬਤਾਂ ਹੀ।
ਹੂੰ ਆ ਹੇਰਾ ਫੇਰੀਆਂ ਕੋਈ ਨਹੀਂ ਹੈ,
ਹਾਂ, ਮੁਹੱਬਤਾਂ ਸੀ, ਇੱਕ ਦੂਸਰੇ ਦਾ ਸਾਹਸ ਕਰਦੇ ਆ।
ਮੁਹੱਬਤਾਂ ਹੀ। ਬਿਲਕੁਲ, ਬੜਾ ਸਾਫ। ਹਰ ਨੂੰ ਧੀ ਭੈਣ ਨੂੰ ਆਵਦੀ ਧੀ ਸਮਝਣਾ।
ਸਹੀ।
ਹੋਰ ਤਾਂ ਵਿਸਾਹ ਕੁੱਤੇ ਦਾ ਹਾਲੀ ਵਿਸਾਹ ਤੇ ਬੰਦੇ ਦਾ ਵਿਸਾਹ ਕੋਈ ਨਹੀਂ।
ਬਿਲਕੁਲ, ਵੀ ਇੱਜ਼ਤਾਂ ਵੀ ਸਾਂਝੀਆਂ ਸੀ।
ਹਾਂ, ਜਿਹੜੇ ਆੜ ਬੈਠੇ ਨੇ ਆਪਣੇ ਕੋਲ ਕੰਮੀ, ਆ ਕੁੰਭਾਰ ਹੋ ਗਿਆ, ਲੁਹਾਰ ਹੋ ਗਿਆ, ਆ ਮਿਰਾਸੀ ਹੋ ਗਿਆ।
ਹੂੰ।
ਆ ਮੇਰਾ ਪਿਓ ਰੋਟੀ ਦਿੰਦਾ ਉਹਨੂੰ ਖੁਦਾ ਵਾਸਤੇ, ਉਹ ਰਜ਼ੀਆਂ ਨੂੰ।
ਅੱਛਾ। ਠੀਕ।
ਜਿਹੜੀ ਜੰਜ ਆਪਣੀ ਡੇਰੇ 'ਚ ਭਾਵਣੀ ਹੁੰਦੀ ਸੀ, ਰੋਟੀ ਇਸ ਦੇਣੀ।
ਅੱਛਾ। ਸਹੀ। ਤੇ ਆਪਣੇ ਪਿੰਡ 'ਚ ਡੇਰਾ ਕਿੱਥੇ ਹੁੰਦਾ ਸੀ ਪੁਰਾਣਾ ਜਿਹੜਾ ਪਹਿਲਾ ਡੇਰਾ?
ਹਾਂ, ਇੱਥੇ ਹੀ ਆ ਜਿੱਥੇ ਆ ਪਹਿਲੇ ਮਕਾਨ ਆਪਣੇ ਖੜੇ।
ਅੱਛਾ, ਇੱਥੇ ਡੇਰਾ ਹੁੰਦਾ ਸੀ।
ਹਾਂ।
ਠੀਕ। ਉਦੋਂ ਬਾਬੇ ਲੋਕ ਵਾਅਦਾ ਖਿਲਾਫੀ ਵੀ ਨਹੀਂ ਕਰਦੇ ਸੀ, ਸਾਥ ਇੱਕ ਦੂਸਰੇ ਨਾਲ ਰਲ ਮਿਲ ਕੇ ਵਸਣਾ, ਸੁੱਖ ਦੁੱਖ ਦੇ ਸਾਥੀ ਹੁੰਦੇ ਸੀ।
ਹਾਂ ਹਾਂ, ਬਿਲਕੁਲ। ਸਾਥੀ।
ਤੇ ਅੱਜ ਕੱਲ੍ਹ?
ਅੱਜ ਕੱਲ੍ਹ ਇਹ ਕਿਸੇ ਦਾ ਭੇਤ ਹੀ ਕੋਈ ਨਹੀਂ। ਜਿਹੜਾ ਬੇਲੀ ਬਣੇ ਸੀ ਉਹ ਤੈਨੂੰ ਧੋਖਾ ਦੇਸੀ,
ਬਿਲਕੁਲ।
ਉਸ ਤੈਨੂੰ ਧੋਖਾ ਦੇਣਾ ਹੈ।
ਇਸ ਤਰ੍ਹਾਂ ਹੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਵੇਂ ਹੀ।
ਹਾਂ, ਅੱਜ ਜਿਹੜਾ ਵਿਸਦਾ ਉਹ ਹੀ ਮਰਦਾ ਹੈ।
ਹਾਂਜੀ, ਇਵੇਂ ਹੀ। ਤੇ ਇਹ
ਤੂੰ ਕਿਸੇ ਨੂੰ ਉਧਾਰਾ ਦੇ ਚਾ ਕੋਈ ਦਸ ਲੱਖ ਵੀਹ, ਤੂੰ ਕਿਸੇ ਨੂੰ ਉਧਾਰਾ ਦੇ ਚਾ ਕੋਈ ਦਸ ਲੱਖ ਵੀਹ ਲੱਖ, ਉਹ ਤੇਰਾ ਦੁਸ਼ਮਣ ਬਣ ਜਾ।
ਤੇ ਇਹ ਬਿਲਕੁਲ ਇਵੇਂ ਹੀ ਬਾਬਾ ਜੀ, ਦਸ ਵੀਹ ਲੱਖ ਹੀ ਪੰਜ ਹਜ਼ਾਰ ਦੇ ਲੋਕੀ ਇੱਕ ਦੂਸਰੇ ਨੂੰ ਛੱਡ ਜਾਂਦੇ ਨੇ।
ਹਾਂ, ਵਿਕਦੇ ਪਏ।
ਤੇ ਇਹ ਬਾਬਾ ਜੀ, ਮਤਲਬ ਸਿੱਖ ਜਦੋਂ ਰਹਿੰਦੇ ਰਹੇ, ਉਹਨਾਂ ਦਾ ਵੀ ਇਵੇਂ ਸੀ, ਮਤਲਬ ਕਿ ਗਮੀ ਖੁਸ਼ੀ ਹੋ ਗਈ ਹੈ ਜਾਂ ਮਤਲਬ?
ਗਮੀ ਖੁਸ਼ੀ ਹੋ ਗਈ ਹੈ ਨਾ, ਫਿਰ ਲਿਆ ਨੂੰ ਇੱਕ ਦੂਜੇ ਨੂੰ ਸੱਦਿਆ, ਇਹ ਲਈ ਜੋ ਆਮ ਸਦੀ ਨੇ
ਹਾਂਜੀ। ਨਹੀਂ, ਬਾਬਾ ਜੀ ਨੇ ਉਹਨੂੰ ਹੀ ਸੱਦਣਾ ਜਿਨ੍ਹਾਂ ਦਾ ਇਸਲਾਮ ਦੁਆ ਭਾਈਚਾਰਾ।
ਜਿਹਦੇ ਸਲਾਮ ਦੁਆ ਹੈ।
ਜੀ, ਮਤਲਬ ਜਿਨ੍ਹਾਂ ਨਾਲ ਅ, ਪਿੰਡ 'ਚ ਹੈਗੀ ਸੀ ਇਸਲਾਮ ਦੁਆ, ਉਹਨਾਂ ਨੂੰ ਸੱਦਿਆ।
ਸਾਡਾ। ਹਾਂ, ਸਾਡੀ ਭੋਏ ਵੀ ਇਸੇ ਕੱਚੇ ਪੰਮਦੀ, ਇਸੇ ਕੱਚੇ ਖੂਹ ਹੈ।
ਠੀਕ।
ਸੁਣੇ ਬੰਨੇ ਨਾਲ ਬੰਨਾ।
ਸਹੀ।
ਅਸਾਂ ਉਹਨਾਂ ਨੂੰ ਆਲ ਵਾਵਣੇ ਨੂੰ ਨਾ ਸਾਨੂੰ ਵਾਵਣੇ।
ਸਹੀ।
ਬੜਾ ਸਾਡੇ ਇਕੱਠੇ ਬਣਦੇ ਆ।
ਠੀਕ ਠੀਕ ਠੀਕ। ਤੇ ਬਾਬਾ ਜੀ, ਜਿਵੇਂ ਰੋਜ਼ੇ ਆਉਂਦੇ ਨੇ, ਉਦੋਂ ਇਹਤਰਾਮ ਕਰਦੇ ਹੁੰਦੇ ਸੀ ਰੋਜ਼ਿਆਂ ਦਾ, ਰੱਖਦੇ ਤਾਂ ਰੋਜ਼ੇ ਨਹੀਂ ਸੀ?
ਉਹ ਰੋਜ਼ੇ ਕੋਈ ਨਹੀਂ ਰੱਖਦੇ।
ਅੱਛਾ।
ਅਸੀਂ ਰੋਜ਼ੇ ਬੜੇ ਰੱਖਣੇ ਆ।
ਸਹੀ।
ਰੱਖਦੇ।
ਠੀਕ।
ਆ ਜਿਹੜੇ ਛੋਲੇ ਛੋਲੇ ਹੁੰਦੇ ਆ,
ਹਾਂਜੀ।
ਇਹ ਜੰਗੂ ਆਪ ਛੋਲੇ ਪੱਟ ਤੇ ਲਿਆ ਦਿੰਦਾ, ਇੱਥੇ ਡੇਰੇ ਚ ਪੰਡ ਸੱਟਦਾ।
ਅੱਛਾ, ਰੋਜ਼ਿਆਂ ਦੇ ਮਹੀਨੇ 'ਚ?
ਰੋਜ਼ੇ ਵਾਲੇ ਮਹੀਨੇ।
ਠੀਕ।
ਕਰਦੇ ਕੁਰਦੇ ਵਾਲਾ ਗੋਸ਼ਤ ਗੋਸ਼ਤ, ਇਹ ਸੁੱਕਾ ਗੋਸ਼ਤ ਘੱਲ ਦਿੰਦਾ।
ਹਾਂਜੀ। ਸਹੀ।
ਇੱਦੇ ਹੁੰਦਾ ਤੇ ਇੱਥੋਂ ਪਿਓ ਮੇਰਾ ਘੱਲ ਦਿੰਦਾ।
ਸਹੀ। ਨਹੀਂ, ਮਤਲਬ ਇੱਕ ਦੂਜੇ ਦੀ ਰੋਟੀ ਵੀ ਖਾਂਦੇ ਸੀ, ਜ਼ਾਹਿਰ ਗੱਲ ਭਰਾ ਬਣ ਗਏ ਉਹਨਾਂ ਨੇ ਕਿਹਾ ਸਕਿਆਂ ਭਰਾਵਾਂ ਤਰ੍ਹਾਂ।
ਹਾਂ, ਬਿਲਕੁਲ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ।
ਹੁਣ ਤਾਂ।